Dasi Dasmesh Pita, ਕਿਹਦੇ ਨਾਲ ਪਿਆਰ ਤੇਰਾ? ਆਏ ਤੇ ਫਕੀਰ ਇੱਕ ਅਰਜ਼ ਗੁਜ਼ਾਰਦਾ। ਦੱਸੀਂ ਦਸਮੇਸ਼ ਪਿਤਾ, ਕਿਹਦੇ ਨਾਲ ਪਿਆਰ ਤੇਰਾ? ਆਏ ਤੇ ਫਕੀਰ ਇੱਕ ਅਰਜ਼ ਗੁਜ਼ਾਰਦਾ। ਦੱਸੀਂ ਦਸਮੇਸ਼। ਪਿਤਾ ਨਾਲ ਪਿਆਰ ਹੁੰਦਾ, ਦਿੱਲੀ ਵੱਲ ਤੋਰਦਾ ਨਾ। ਪੁੱਤਾਂ ਨਾਲ ਪਿਆਰ ਹੁੰਦਾ, ਜੰਗ ਵਿੱਚ ਵਾਰਦਾ ਨਾ। A fakir asked Guru Gobind Singh Ji, ਦੱਸੋ ਕਲਗੀਆਂ ਵਾਲਿਆ, ਤੁਹਾਨੂੰ ਕਿਹਦੇ ਨਾਲ ਪਿਆਰ ਆ? Who do you really love? ਪਿਓ ਨਾਲ ਪਿਆਰ ਹੁੰਦਾ, but I see you at the age of 9 saying to your father ਕਿ I'll be an orphan, ਠੀਕ ਆ, ਮੈਂ ਅਨਾਥ ਹੋਣ ਨੂੰ ਤਿਆਰ ਆ, ਪਰ ਇਹ ਹਿੰਦੂ ਭਰਾਵਾਂ ਦੇ ਬੱਚੇ ਅਨਾਥ ਨਾ ਹੋਣ। You sent your own father to be beheaded. ਬਲੀ ਦੇਣ ਨੂੰ ਆਪ ਭੇਜਿਆ। ਪੁੱਤਾਂ ਨਾਲ ਪਿਆਰ ਹੁੰਦਾ, ਸਾਹਮਣੇ ਤੁਹਾਡੇ ਸ਼ਹੀਦ ਹੋਏ। ਪਿਤਾ ਨਾਲ ਪਿਆਰ ਹੁੰਦਾ, ਦਿੱਲੀ ਵੱਲ ਤੋਰਦਾ ਨਾ। ਪੁੱਤਾਂ ਨਾਲ ਪਿਆਰ ਹੁੰਦਾ, ਜੰਗ ਵਿੱਚ ਵਾਰਦਾ ਨਾ। ਦੱਸੀਂ ਦਸਮੇਸ਼ ਪਿਤਾ, ਕਿਹਦੇ ਨਾਲ ਪਿਆਰ ਤੇਰਾ? ਆਏ ਤੇ ਫਕੀਰ ਇੱਕ ਅਰਜ਼ ਗੁਜ਼ਾਰਦਾ। ਦੱਸੀਂ ਦਸਮੇਸ਼। ਮਾਇਆ ਨਾਲ ਪਿਆਰ ਹੁੰਦਾ, ਸਰਸਾ ਵਿੱਚ ਰੋੜਦਾ ਨਾ। ਪੁਰੀ ਨਾਲ ਪਿਆਰ ਹੁੰਦਾ, ਆਨੰਦ ਨਾ ਵਿਸਾਰਦਾ। ਕਲਗੀਆਂ ਵਾਲਿਆ, when I look at you crossing the river Sarsa, you threw all your belongings in there. You don't even have attachment for money. ਮਾਇਆ ਵਾਸਤੇ ਵੀ ਨਹੀਂ ਕੋਈ ਪਿਆਰ। You left your house without even thinking twice. You were saying, ਕੋਈ ਗੱਲ ਨਹੀਂ, ਮੈਂ ਉੱਜੜ ਜਾਂ, ਮੇਰਾ ਪੰਥ ਸੁਖੀ ਵਸੇ। You left your house as well. Who do you actually love? ਪੁਰੀ ਨਾਲ ਪਿਆਰ ਹੁੰਦਾ, ਆਨੰਦ ਨਾ ਵਿਸਾਰਦਾ ਦਾ ਮਾਇਆ ਨਾਲ ਪਿਆਰ ਹੁੰਦਾ, ਸਰਸਾ ਵਿੱਚ ਰੋੜਦਾ ਨਾ। ਦੱਸੀਂ ਦਸਮੇਸ਼ ਪਿਤਾ, ਕਿਹਦੇ ਨਾਲ ਪਿਆਰ ਤੇਰਾ? ਆਏ ਤੇ ਫਕੀਰ ਇੱਕ ਅਰਜ ਗੁਜ਼ਾਰਦਾ। ਦੱਸੀਂ ਦਸਮੇਸ਼ ਪਿਤਾ। ਜਪੋ, ਕਿਹਦੇ ਨਾਲ
ਪਿਆਰ ਤੇਰਾ?
ਕਿਹਦੇ ਨਾਲ ਪਿਆਰ?
ਆਏ ਤੇ ਫਕੀਰ ਇੱਕ
ਮੈਂ ਫਕੀਰ ਪੁੱਛ ਰਿਹਾ, ਦੱਸੋ ਬਾਜਾਂ ਵਾਲਿਆ, ਕਿਹਦੇ ਨਾਲ ਪਿਆਰ?
ਅਰਜ ਗੁਜ਼ਾਰ।
ਦੱਸੀਂ। Kalgidhar Patshah looks over to that saint Fakir and Kalgidhar Patshah laughs and ਹੱਸ ਕੇ ਮਹਾਰਾਜ ਕਹਿ ਲੱਗੇ ਨੇ, ਅੱਗੋਂ ਹੱਸ ਬੋਲੇ ਸ੍ਰੀ ਦਸਮੇਸ਼ ਪਿਤਾ। ਸਾਰਾ ਕੁਝ ਵਾਰ ਦਿੱਤਾ, ਪਰ ਫਿਰ ਵੀ ਹਾਸਾ ਮੁਖੜੇ ਤੇ। ਅੱਗੋਂ ਹੱਸ ਬੋਲੇ ਸ੍ਰੀ ਦਸਮੇਸ਼ ਪਿਤਾ, ਮੈਨੂੰ ਪਿਆਰਾ ਅੰਮ੍ਰਿਤ ਖੰਡੇ ਵਾਲੀ ਧਾਰ ਦਾ। ਫਕੀਰਾ, you want to know what I really love? ਤੂੰ ਸੁਣਨਾ ਚਾਹੁੰਦਾ ਕਿ ਮੈਨੂੰ ਕਿਹੜੀ ਚੀਜ਼ ਪਿਆਰੀ ਲੱਗਦੀ ਆ? ਠੀਕ ਆ, at the age of 9 my father left. ਮੈਂ ਬੱਚੇ ਵੀ ਆਪਣੇ ਸਾਹਮਣੇ ਵੇਖ ਲਏ, Singh ਵੀ ਵੇਖੇ ਸ਼ਹੀਦੀਆਂ ਪ੍ਰਾਪਤ ਕਰਦੇ, ਬਹੁਤ ਔਖਾ ਸਮਾਂ ਵੇਖਿਆ। ਮਾਂ ਵੀ ਸ਼ਹੀਦ ਹੋ ਗਈ, ਸੋਹਣੇ ਲਾਲ ਸਾਹਿਬਜ਼ਾਦੇ ਛੋਟੇ ਛੋਟੇ were bricked alive in the, Sat Sri Akal, were bricked alive in the war. ਮਾਇਆ ਵੀ ਗਈ, ਘਰ ਵੀ ਗਿਆ। You're asking what I really love? ਮੈਨੂੰ ਪਿਆਰਾ ਅੰਮ੍ਰਿਤ ਖੰਡੇ ਵਾਲੀ ਧਾਰ ਦਾ, ਮੈਨੂੰ ਪਿਆਰਾ
ਖੰਡੇ ਵਾਲੀ ਧਾਰ ਦਾ।
ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ।
ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਹੋਏ ਜਨਮ ਸੁਹੇਲਾ।
ਮੈਨੂੰ ਪਿਆਰਾ ਅੰਮ੍ਰਿਤ ਖੰਡੇ ਵਾਲੀ ਧਾਰ ਦਾ।
ਅੰਮ੍ਰਿਤ ਖੰਡੇ ਵਾਲੀ
ਧਾਰ ਦਾ। ਦੱਸੀਂ ਦਸਮੇਸ਼ ਪਿਤਾ, ਕਿਹਦੇ ਨਾਲ ਪਿਆਰ ਤੇਰਾ? ਆਏ ਤੇ ਫਕੀਰ ਇੱਕ ਅਰਜ਼ ਗੁਜ਼ਾਰਦਾ। ਜਪੋ Dasi
Dasmesh Pita, ਕਿਹਦੇ ਨਾਲ ਪਿਆਰ ਤੇਰਾ? ਆਏ ਤੇ ਫਕੀਰ ਇੱਕ
ਅਰਜ਼ ਗੁਜ਼ਾਰਦਾ।
Dasi Dasmesh Pita.
ਸੋ ਆਓ ਪਿਆਰਿਓ, ਇਤਨੀ ਕੁ ਸੇਵਾ ਪ੍ਰਵਾਨ ਕਰ ਲੈਣੀ। ਮਨ ਬਣਾਓ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। Start reading Gurbani, try and understand what Guru Granth Sahib Ji is saying, and then we'll understand what is Sikhi. By listening to somebody, we won't understand. Sikhi is about experiencing. You have a flower in front of you, a rose in front of you. You can explain to somebody what it smells like, but they have to experience it themselves. You give somebody a glass of water, you tell them to drink it, everybody will have a different explanation of that water, but at the end of the day, you have to drink it to understand what that water tastes like. Same way with Sikhi, we can talk about those great Gursikhs that gave their lives. ਆਪਾਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ ਜਿਨ੍ਹਾਂ ਨੇ ਸ਼ਹੀਦੀਆਂ ਪਾ ਲਈਆਂ, ਉਹ ਮਾਵਾਂ ਦੀਆਂ, ਉਹ ਭੈਣਾਂ ਦੀਆਂ, ਉਹ ਸਿੰਘਾਂ ਭਰਾਵਾਂ ਦੀਆਂ ਗੱਲਾਂ ਕਰਦੇ ਹਾਂ ਜਿਨ੍ਹਾਂ ਨੇ ਸ਼ਹੀਦੀਆਂ ਪਾ ਲਈਆਂ, ਪਰ ਉਹ ਜਾਣਦੇ ਆ ਕਿ ਉਹਨਾਂ ਨੇ ਕਿਉਂ ਪਾਈਆਂ। ਆਖੋ ਸਤਿਨਾਮ। And we'll only understand when we start understanding what Guru